ਏਕ ਭਗਤੀ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨਿ, ਜੈਸੇ ਸੂਕਰ ਸੁਆਨ Nanak ਮਾਨੋ ਤਾਹੇ ਤਨ।
ਹਾਂ, ਇੱਕੋ ਭਗਤੀ ਹੈ ਕਿ ਨਿਜ ਭਗਤੀ। ਭਗਵਾਨ ਦਾ ਮਤਲਬ ਨਿਜ ਭਗਤੀ, ਭਗਵਾਨ ਆਪ ਹੀ ਹੈ, ਆਪਣੀ ਭਗਤੀ ਹੈ। ਨਿਜ ਭਗਤੀ ਸੀਲਵੰਤੀ ਨਾਰ ਤਾਂ ਹੀ ਕਿ ਆਤਮ ਧਿਆਨੀ ਹੈ, ਆਤਮ ਗਿਆਨੀ ਹੈ, ਆਤਮ ਰਸੀਆ, ਆਤਮ ਦਰਸੀ ਹੈ। ਇਹ ਹੈ ਏਕ ਭਗਤ, ਇੱਕ ਹੋ ਕੇ ਜਿਹੜਾ ਭਗਤੀ ਕਰਦਾ ਹੈ ਨਿਜ ਭਗਤੀ, ਉਹ ਭਗਵਾਨ ਹੈ ਆਪੇ। ਜਿਸ ਪ੍ਰਾਣੀ ਕਾ ਨਾਹਿ ਮਨ, ਜਿਹਦੇ ਇਹ ਭਗਤੀ ਨਹੀਂ ਨਾ ਮਨ ਦੇ ਵਿੱਚ ਹੈ, ਇਹ ਭਗਤੀ ਨਹੀਂ ਕਰ ਰਿਹਾ। ਜਿਹੜੀ Gurmat ਵਿੱਚ ਭਗਤੀ ਦੱਸੀ ਹੋਈ ਹੈ ਉਹ ਨਹੀਂ ਕਰ ਰਿਹਾ, Gurmat ਅਨੁਸਾਰ ਭਗਤੀ ਨਹੀਂ ਕਰ ਰਿਹਾ, ਗੁਰ ਕੀ ਮਤ ਲੈ ਨਹੀਂ ਰਿਹਾ। ਗੁਰ ਕੀ ਮਤ ਲੈਣਾ ਹੀ ਭਗਤੀ ਹੈ।
ਅੱਛਾ, ਮਨ ਕਰਕੇ ਸੂਕਰ ਸੁਆਨ ਹੈ ਕਿ ਬਾਹਰਲੇ ਸਰੀਰ ਕਰਕੇ ਸੂਕਰ ਸੁਆਨ ਹੈ?
ਮੈਂ ਸਮਝਦਾ ਬਾਹਰਲੇ ਸਰੀਰ ਨੂੰ ਆਪਣਾ ਆਪਾ ਸਮਝਦਾ, ਸੂਕਰ ਸੁਆਨ ਹੈ। ਬਿਸ਼ਟਾ ਕਾ ਕੀੜਾ ਬਿਸ਼ਟਾ ਮਾਹੇ ਸਮਾਨਾ ਸੂਕਰ ਹੈ, ਲੋਭੀ ਕਰਕੇ ਸੁਆਨ ਹੈ।
ਕਹਿਣ ਦਾ ਭਾਵ ਵੀ ਮਨ ਦੇ ਲੈਵਲ ਤੇ ਨਹੀਂ ਉਹ ਜੀ ਰਿਹਾ, ਉਹ ਸਿਰਫ ਤਨ ਦੇ ਲੈਵਲ ਤੇ ਜੀ ਰਿਹਾ। ਤੇ ਕੋਈ ਵੀ ਜੇ ਇਸ ਤਰ੍ਹਾਂ ਦੀ ਭਗਤੀ ਨਹੀਂ ਕਰੂਗਾ, ਉਹ ਆਪਣੇ ਆਪ ਨੂੰ ਸੂਕਰ ਜਾਂ ਸੁਆਨ ਸਮਝੇ।
ਦਰਗਾਹ ਦੇ ਵਿੱਚ ਹੀ ਉਹਦੇ ਖਾਤਰ ਹੈ ਫਰਮਾਨ ਵੀ ਸੂਕਰ ਸੁਆਨ ਹੀ ਉਹ। ਆਮ ਆਦਮੀ ਨੂੰ ਆਗਾਹ ਕੀਤਾ ਵੀ ਉਹਦੇ ਮਗਰ ਨਾ ਲੱਗੋ ਤਾਂ ਆਪੇ ਸੂਕਰ ਸੁਆਨ ਹੈ, ਤੂੰ ਤੁਹਾਨੂੰ ਕੀ ਦੇ ਦੂ, ਜੇ ਆਪ ਹੋ ਜਾਂ ਤੁਹਾਨੂੰ ਬਣਾ ਦੂ।
ਬੜੀ ਸਖਤ ਭਾਸ਼ਾ ਵਰਤੀ ਹੈ ਜੀ ਨੌਵੇਂ ਪਾਤਸ਼ਾਹ ਨੇ।
ਹਾਂ, ਇਹ ਕਹਿੰਦੇ ਨੇ ਵੀ ਭਾਸ਼ਾ ਤੁਹਾਡੀ ਖਰਾਬ ਹੈ, ਹੁਣ Gurbani ਦੀ ਭਾਸ਼ਾ ਇਹੋ ਜਿਹੀ ਹੋਈ ਹੈ।
ਇਹ ਤੋਂ ਬਾਵਜੂਦ ਵੀ ਜਿਹੜਾ ਹੈਗਾ ਨਰ ਇਹ ਸਮਝਦਾ ਨਹੀਂ ਹੈ।
ਸੂਕਰ ਸੁਆਨ ਸਮਝਣ ਵਾਲੀ ਜਾਤ ਨਹੀਂ ਹੈ।
ਠੀਕ ਹੈ, ਪਰ ਸੁਆਨ ਦਾ ਤਾਂ ਚੰਗਾ ਵੀ ਦ੍ਰਿਸ਼ਟਾਂਤ ਆਉਂਦਾ ਹੈ Gurbani 'ਚ। ਇਹ ਲਾਲਚ ਵਾਲਾ ਹੈ ਜੀ,
ਆਹੋ, ਸੁਆਨ ਚੰਗਾ ਵੀ ਹੈ ਜੇ ਸਵਾਮੀ ਦੇ ਗ੍ਰਹਿ ਕੋ ਸਕਦਾ,
ਉਹ ਆਪਾਂ ਨੂੰ ਅੱਗੇ ਆਏਗਾ। ਠੀਕ,
ਸੁਆਨ ਬਦਲ ਸਕਦਾ ਹੈ।
ਇੱਥੇ ਲਾਲਚ ਵਾਲਾ ਗੁਣ ਲੈ ਆਈਦਾ ਹੈ ਜੀ,
ਸੂਕਰ ਦੇ ਵਿੱਚ ਵੀ ਗੁਣ ਚੰਗਾ ਲਿਆ।
Kabir ਸਾਹਿਬ ਨੇ ਲਿਆ। ਹਾਂਜੀ,
ਹਾਂ, ਸਾਥ ਸੂਕਰ ਭਲਾ
ਰਾਖੇ ਅੱਛਾ ਗਾਉ।
ਰੱਖੇ ਅੱਛਾ ਗਾਉ।
ਠੀਕ ਹੈ ਜੀ, ਪਰ ਇੱਥੇ ਇਹ ਦੋਹੇ ਲਾਲਚ ਵਾਲੇ ਜਿਹੜੇ ਤਨ ਦੇ ਸਰੀਰ ਦੇ ਲੈਵਲ ਤੇ ਜੀ ਰਹੇ ਆ, ਉਹਨਾਂ ਨੂੰ ਇਹ ਚੇਤਾਵਨੀ ਹੈ ਬੜੀ ਸਖਤ।
ਹਾਂਜੀ।
ਠੀਕ ਹੈ ਜੀ, ਇੱਥੇ 44 ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।